ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ, ਦਾਣਾ ਮੰਡੀ ਗੁਰਾਇਆਂ ਵਿਖੇ ਡਾਕਟਰ ਸੰਜੀਵ ਸੁਪਰ ਸਪੈਸ਼ਲਿਸਟ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਮੁਫਤ ਦਿਲ ਦੀਆਂ ਬਿਮਾਰੀਆਂ ਦਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਵਾਰਡ ਨੰਬਰ ਛੇ ਤੋਂ ਕਾਉਂਸਲਰ ਪ੍ਰੋਫੈਸਰ ਰਿਸ਼ੂ ਨੇ ਰਿਬਨ ਕੱਟ ਕੇ ਕੀਤਾ। ਇਹ camp doctor Sanjeev super specialist ਹਸਪਤਾਲ ਦੇ ਡਾਕਟਰ ਸੰਜੀਵ ਸਰੋਆ ਤੇ ਉਹਨਾਂ ਦੀ ਟੀਮ ਵੱਲੋਂ ਲਗਾਇਆ ਗਿਆ, ਜਿਸ ਵਿੱਚ ਚਾਲੀ ਦੇ ਕਰੀਬ ਮਰੀਜ਼ਾਂ ਨੇ ਆਪਣਾ ਫ੍ਰੀ ਚੈੱਕਅਪ ਕਰਵਾਇਆ। ਕੈਂਪ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਸੰਜੀਵ ਸਰੋਆ ਨੇ ਦੱਸਿਆ ਕਿ ਉਹਨਾਂ ਵੱਲੋਂ ਕਾਉਂਸਲਰ ਪ੍ਰੋਫੈਸਰ ਰਿਸ਼ੂ, ਮਨੀਸ਼ ਨਾਗਪਾਲ, ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ 'ਚ ਸਮੁੱਚੀ ਕਮੇਟੀ ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਮਰੀਜ਼ਾਂ ਦੀ E C G, blood sugar ਵਰਗੇ ਟੈਸਟ ਮੁਫਤ ਕੀਤੇ ਗਏ ਨੇ ਅਤੇ ਦਵਾਈਆਂ ਵੀ ਦਿੱਤੀਆਂ ਗਈਆਂ ਹਨ। ਇਸ ਦੌਰਾਨ ਸ਼ਿਵ ਸ਼ਕਤੀ ਸੇਵਾ ਮੰਡਲ ਗੁਰਾਇਆਂ ਵੱਲੋਂ ਡਾਕਟਰ ਸੰਜੀਵ ਸਰੋਆ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮਨੀਸ਼ ਬਾਵਾ, ਕੌਂਸਲਰ ਰਜਨੀ ਗਾਬਾ, ਗੁਰਮੇਸ਼ ਗਾਬਾ, ਵਿਵੇਕ ਗੁਪਤਾ, ਚਿੰਕੀ ਨਾਗਪਾਲ, ਨੈਂਸੀ ਕਿੱਟੂ, ਮਹਿੰਦਰਪਾਲ ਗੁਗਲਾਨੀ ਆਦਿ ਹਾਜ਼ਰ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਖਾਸ ਰਿਪੋਰਟ।
ਮੇਰਾ ਨਾਮ ਡਾਕਟਰ ਸੰਜੀਵ ਸਰੋਆ, ਮੈਂ ਡਾਕਟਰ ਸੰਜੀਵ ਸੁਪਰ ਸਪੈਸ਼ਲਿਟੀ ਹਸਪਤਾਲ ਫਗਵਾੜਾ ਤੋਂ ਹਾਂ ਔਰ ਸਾਡੀ ਟੀਮ ਨੇ ਅੱਜ ਇੱਥੇ ਗੀਤਾ ਭਵਨ ਗੁਰਾਇਆਂ ਵਿਖੇ ਗੀਤਾ ਭਵਨ ਦੀ ਜਿਹੜੀ ਦੀ ਸਾਰੀ ਮੈਨੇਜਮੈਂਟ ਦੀ ਜਿਹੜੀ ਕਮੇਟੀ ਹੈਗੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਛੋਟਾ ਜਿਹਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀਗਾ। ਇਸ ਕੈਂਪ ਦੇ ਵਿੱਚ ਅਸੀਂ ਹਾਰਟ ਦੀਆਂ ਬਿਮਾਰੀਆਂ, ਸ਼ੂਗਰ, ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ। ਉਹਨਾਂ ਦੇ ਲਈ ਆਪਾਂ ਫ੍ਰੀ ਈਸੀਜੀ, ਫ੍ਰੀ ਦਵਾਈਆਂ ਔਰ ਸ਼ੂਗਰ ਦਾ ਟੈਸਟ ਵੀ ਫ੍ਰੀ ਪ੍ਰੋਵਾਈਡ ਕੀਤਾ ਔਰ ਇਸ ਕੈਂਪ ਨੂੰ ਸਕਸੈਸਫੁਲ ਬਣਾਉਣ ਦੇ ਲਈ ਗੀਤਾ ਭਵਨ ਦੀ ਸਾਰੀ ਮੈਨੇਜਮੈਂਟ ਕਮੇਟੀ ਦਾ ਮੈਂ ਹਾਰਦਿਕ ਆਪਣੇ ਦਿਲੋਂ ਹਾਰਦਿਕ ਧੰਨਵਾਦ ਕਰਦਾ ਹਾਂ ਜੀ। ਨਮਸਕਾਰ ਜੀ।
ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ, ਦਾਣਾ ਮੰਡੀ ਗੁਰਾਇਆਂ ਵਿਖੇ ਡਾਕਟਰ ਸੰਜੀਵ ਸੁਪਰ ਸਪੈਸ਼ਲਿਸਟ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਮੁਫਤ ਦਿਲ ਦੀਆਂ ਬਿਮਾਰੀਆਂ ਦਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਵਾਰਡ ਨੰਬਰ ਛੇ ਤੋਂ ਕਾਉਂਸਲਰ ਪ੍ਰੋਫੈਸਰ ਰਿਸ਼ੂ ਨੇ ਰਿਬਨ ਕੱਟ ਕੇ ਕੀਤਾ। ਇਹ camp doctor Sanjeev super specialist ਹਸਪਤਾਲ ਦੇ ਡਾਕਟਰ ਸੰਜੀਵ ਸਰੋਆ ਤੇ ਉਹਨਾਂ ਦੀ ਟੀਮ ਵੱਲੋਂ ਲਗਾਇਆ ਗਿਆ, ਜਿਸ ਵਿੱਚ ਚਾਲੀ ਦੇ ਕਰੀਬ ਮਰੀਜ਼ਾਂ ਨੇ ਆਪਣਾ ਫ੍ਰੀ ਚੈੱਕਅਪ ਕਰਵਾਇਆ। ਕੈਂਪ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਸੰਜੀਵ ਸਰੋਆ ਨੇ ਦੱਸਿਆ ਕਿ ਉਹਨਾਂ ਵੱਲੋਂ ਕਾਉਂਸਲਰ ਪ੍ਰੋਫੈਸਰ ਰਿਸ਼ੂ, ਮਨੀਸ਼ ਨਾਗਪਾਲ, ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ 'ਚ ਸਮੁੱਚੀ ਕਮੇਟੀ ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਮਰੀਜ਼ਾਂ ਦੀ E C G, blood sugar ਵਰਗੇ ਟੈਸਟ ਮੁਫਤ ਕੀਤੇ ਗਏ ਨੇ ਅਤੇ ਦਵਾਈਆਂ ਵੀ ਦਿੱਤੀਆਂ ਗਈਆਂ ਹਨ। ਇਸ ਦੌਰਾਨ ਸ਼ਿਵ ਸ਼ਕਤੀ ਸੇਵਾ ਮੰਡਲ ਗੁਰਾਇਆਂ ਵੱਲੋਂ ਡਾਕਟਰ ਸੰਜੀਵ ਸਰੋਆ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮਨੀਸ਼ ਬਾਵਾ, ਕੌਂਸਲਰ ਰਜਨੀ ਗਾਬਾ, ਗੁਰਮੇਸ਼ ਗਾਬਾ, ਵਿਵੇਕ ਗੁਪਤਾ, ਚਿੰਕੀ ਨਾਗਪਾਲ, ਨੈਂਸੀ ਕਿੱਟੂ, ਮਹਿੰਦਰਪਾਲ ਗੁਗਲਾਨੀ ਆਦਿ ਹਾਜ਼ਰ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਖਾਸ ਰਿਪੋਰਟ।
ਮੇਰਾ ਨਾਮ ਡਾਕਟਰ ਸੰਜੀਵ ਸਰੋਆ ਹੈ। ਮੈਂ ਡਾਕਟਰ ਸੰਜੀਵ ਸੁਪਰ ਸਪੈਸ਼ਲਿਟੀ ਹਸਪਤਾਲ ਫਗਵਾੜਾ ਤੋਂ ਹਾਂ ਔਰ ਸਾਡੀ ਟੀਮ ਨੇ ਅੱਜ ਇੱਥੇ ਗੀਤਾ ਭਵਨ ਗੁਰਾਇਆਂ ਵਿਖੇ ਗੀਤਾ ਭਵਨ ਦੀ ਜਿਹੜੀ ਦੀ ਸਾਰੀ ਮੈਨੇਜਮੈਂਟ ਦੀ ਜਿਹੜੀ ਕਮੇਟੀ ਹੈਗੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਛੋਟਾ ਜਿਹਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀਗਾ। ਇਸ ਕੈਂਪ ਦੇ ਵਿੱਚ ਅਸੀਂ ਹਾਰਟ ਦੀਆਂ ਬਿਮਾਰੀਆਂ, ਸ਼ੂਗਰ, ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ। ਉਹਨਾਂ ਦੇ ਲਈ ਆਪਾਂ ਫ੍ਰੀ ਈ ਸੀ ਜੀ, ਫ੍ਰੀ ਦਵਾਈਆਂ ਔਰ ਸ਼ੂਗਰ ਦਾ ਟੈਸਟ ਵੀ ਫ੍ਰੀ ਪ੍ਰੋਵਾਈਡ ਕੀਤਾ ਔਰ ਇਸ ਕੈਂਪ ਨੂੰ ਸਕਸੈਸਫੁਲ ਬਣਾਉਣ ਦੇ ਲਈ ਗੀਤਾ ਭਵਨ ਦੀ ਸਾਰੀ ਮੈਨੇਜਮੈਂਟ ਕਮੇਟੀ ਦਾ ਮੈਂ ਹਾਰਦਿਕ ਆਪਣੇ ਦਿਲੋਂ ਹਾਰਦਿਕ ਧੰਨਵਾਦ ਕਰਦਾ ਹਾਂ ਜੀ। ਨਮਸਕਾਰ ਜੀ।